ਆਹ ਬਣ ਗਿਆ ਮੇਰਾ ਸਵਾਦ ਜਿਹਾ ਮਟਰ ਪਨੀਰ। ਹੁਣ ਠਹਿਰ ਕੇ ਆ ਕੇ ਨਾ ਫੇਰ ਖਾਨੀ ਆ, ਘੜੀ ਆਰਾਮ ਕਰ ਲਾਂ। ਮਟਰ ਪਨੀਰ ਖਾਣ ਦਾ ਤੇ ਨਾ ਅੱਜ ਮਜ਼ਾ ਹੀ ਆ ਜਾਣਾ। ਆ ਭੁੱਖ ਬੜੀ ਲੱਗ ਗਈ, ਹੁਣ ਮੈਂ ਖਾ ਹੀ ਲਵਾਂ ਮਟਰ ਪਨੀਰ। ਹੈਂ? ਮਟਰ ਪਨੀਰ ਚੋਂ ਪਨੀਰ ਕਿੱਥੇ ਗਿਆ? ਆਹ ਤੇ ਕੱਲਾ ਮਟਰ ਮਟਰ ਹੀ ਰਹਿ ਗਿਆ।
ਮਜ਼ਾ ਹੀ ਆ ਗਿਆ। ਸਵਾਦ ਬਣਿਆ ਸੀ ਵੈਸੇ।
ਆ ਖਾ ਗਈ ਡੈਣ। ਅੱਗੇ ਤਾਂ ਮੈਂ ਮਟਰ ਪਨੀਰ ਨੂੰ ਵੀ ਤਾਲਾ ਲਾਉਣਾ ਪਿਆ ਕਰਨਾ ਵਾ।
ਵੇਖਿਆ, ਬੈਠੀ ਨਹੀਂ ਉਹ, ਹੈਂ, 2 ਮਿੰਟ ਨਹੀਂ ਉਹ ਬੈਠੀ ਮੇਰੇ ਲਾਗੇ, ਹੈਂ। ਆਹ, ਏਦਾਂ ਹੀ ਆ ਕਿ ਸੜ ਹੀ ਜਾਂਦੀ ਜਦੋਂ ਵੀ ਆਉਂਦੀ ਜਠਾਣੀ ਮੇਰੀ। ਹਾਂ, ਵੇਖਿਆ, ਕਹਿੰਦੀ ਸੂਟ ਬੜਾ ਸੋਹਣਾ ਪਾਇਆ, ਕਿੱਥੋਂ ਲਿਆ ਵਾ, ਬੜੀ ਤਿਆਰ ਸ਼ਿਆਰ ਹੋਈ ਆ, ਕਿਤੇ ਵਿਆਹ ਚੱਲੀ, ਏਦਾਂ ਹੀ ਕਰਦੀ ਵੇਖ ਲਾ। ਤੇ ਅੱਖਾਂ ਕਿੱਦਾਂ ਟੱਡੀਆਂ ਹੀ ਟੱਡੀਆਂ ਰਹਿ ਗਈਆਂ, ਹੈਂ। ਕਹਿੰਦੀ ਬੜੀ ਸੋਹਣੀ ਲੱਗਣ ਡਈ ਅੱਜ। ਆਹੋ। ਭੈਣ, ਪਰ ਉਦੋਂ ਦਾ ਮੇਰਾ ਸਿਰ ਹੀ ਦੁਖੀ ਜਾਂਦਾ ਈ ਓ। ਨਜ਼ਰ ਨੁਜ਼ਰ ਲਾਤੀ ਹੋਣੀ ਕਿ ਕੋਈ। ਆਹੋ, ਮੈਨੂੰ ਤਾਂ ਕਹਿਣ ਡਏ ਸਾਰੇ ਜਾਣੇ, ਨਾ ਪਾਇਆ ਕਰ ਗੂੜ੍ਹੇ ਸੂਟ, ਨਾ ਤਿਆਰ ਹੋਇਆ ਕਰ, ਕਮਲੀਏ ਸੋਹਣੀ ਲੱਗਦੀ ਐ। ਹੈਂ, ਜੱਚ ਜਾਂਦਾ ਮੈਨੂੰ, ਹਨਾ। ਤੇ ਪਰ ਹੁਣ ਮੈਂ ਕਿਹਾ ਇਹਨੂੰ ਸਾੜਨਾ ਸੀ ਇੱਕ ਵਾਰੀ। ਆਹ, ਖਾਧੀ ਗੋਲੀ, ਚਾਹ ਵੀ ਪੀਤੀ, ਪਤਾ ਨਹੀਂ ਕਿਹੜੀਆਂ ਨਜ਼ਰਾਂ ਨਾਲ ਵੇਖ ਕੇ ਗਈ ਏ, ਸਿਰ ਦੁਖੀ ਜਾਣ ਡਿਆ ਮੇਰਾ। ਹੈਂ? ਆਹੋ, ਕਿੱਦਾਂ ਵੇਖੋ ਸੜੀ ਭੋਜੀ ਹੈ, ਕਿੰਨੀ ਜੈਲਸੀ ਕਰਦੀਆਂ ਕਿਤੇ ਵੇਖ ਲਾ। ਆਹ, ਹੁਣ ਜਾ ਕੇ ਦੱਸੂਗੀ ਸਾਰਿਆਂ ਨੂੰ ਕਿੱਧਰ।
ਠੀਕ ਹੈ ਭੈਣ ਜੀ, ਕੁੜੀ ਆ ਗਈ ਜੀ ਸਾਨੂੰ ਤੁਹਾਡੀ ਪਸੰਦ ਹੈ। ਤੇ ਮੈਂ ਕਿਹਾ ਗੱਲਾਂ ਸਾਰੀਆਂ ਵੇਖੋ ਹੋ ਜਾਣੀਆਂ ਚਾਹੀਦੀਆਂ। ਫਿਰ ਤੁਹਾਡਾ ਦਾਜ ਦਹੇਜ ਬਾਰੇ ਕੀ ਖਿਆਲ?
ਵੇਖੋ ਭੈਣ ਜੀ, ਦਾਜ ਤੇ ਨਿਰੀ ਲਾਹਨਤ ਆ, ਉਹ ਤੇ ਆਪਾਂ ਦਿੰਦੇ ਨਹੀਂ।
ਨਹੀਂ ਭੈਣ ਜੀ, ਮੈਂ ਨਹੀਂ ਇਹੋ ਜਿਹੇ ਵਹਿਮ ਵੂਹਮ ਕਰਦੀ, ਸਾਡਾ ਨਹੀਂ ਇਹੋ ਜਿਹਾ ਖਿਆਲ ਹੈਗਾ। ਹੈਂ, ਤੁਸੀਂ ਇਹ ਲਾਹਨਤ ਨਾ ਖੁਸ਼ੀ ਖੁਸ਼ੀ ਸਾਨੂੰ ਦੇ ਸਕਦੇ ਜੀ।
ਭੈਣ ਜੀ, ਹਾਂਜੀ, ਜ਼ਰੂਰ ਦਵਾਂਗੇ। ਲੱਖ ਦੀ ਲਾਹਨਤ ਆ ਤੁਹਾਡੇ। ਨਿਕਲ ਜਾਓ, ਇੱਥੋਂ ਦਿਖਣੇ ਨਹੀਂ ਚਾਹੀਦੇ।
ਭੈਣ ਜੀ, ਤੁਸੀਂ ਤੇ ਗੁੱਸਾ ਹੀ ਕਰ ਗਏ।
ਚਲੋ, ਚਲੋ।
ਨਹੀਂ, ਚਲੋ, ਥੋੜਾ ਮੋਟਰਸਾਈਕਲ ਹੀ ਦੇ ਦਿਓ ਕੱਲਾ।
ਤੁਹਾਨੂੰ ਮੈਂ ਕਿਤੇ ਜਹਾਜ਼ ਦੇ ਕੇ ਨਾ ਤੋਰਾਂ, ਚੱਲ ਜਾਓ।
ਨਾ ਬੇਬੇ, ਹੁਣ ਤੁਹਾਡੇ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਜਦੋਂ ਮੇਰੀ ਸੌਕਣ ਮੇਰੇ ਅੱਖਾਂ ਸਾਹਮਣੇ ਆਉਂਦੀ ਐ, ਮੈਂ ਉਹਨੂੰ ਗਲ ਲਾ ਲਿਆ ਕਰਾਂ, ਮੈਂ ਉਹਨੂੰ ਕਹਿ ਦਿਆ ਕਰਾਂ, "ਆ ਜਾ ਭੈਣੇ, ਆ ਜਾ ਭੈਣੇ," ਹਨਾ? ਮੇਰੀ ਗੱਲ ਸੁਣ ਲੈ ਬੇਬੇ, ਨਾ ਤਾਂ ਮੈਂ ਜਰਾ ਅੱਜ ਤੇ ਨਾ ਮੈਂ ਜਰਾ ਕੱਲ ਨੂੰ। ਮੇਰੇ ਤਾਂ ਜਿੱਦੇ ਮਾੜਾ ਜਿਹਾ ਦਿਮਾਗ ਦੀ ਢਿਮਰੀ ਗਈ ਘੁੰਮ, ਓਦੇ ਮੈਂ ਇਹੋ ਜਿਹੀ ਚੂੜੀ ਕੱਸਣੀ ਐ ਤੇ ਚਾਹੇ ਫਿਰ ਮੇਰੇ ਤੇ ਕਤਲ ਪੈ ਜੇ। ਜੇਲਾਂ ਜੂਲਾਂ ਤੋਂ ਮੈਂ ਨਹੀਂ ਡਰਦੀ, ਵੱਧ ਤੋਂ ਵੱਧ 302 ਦਾ ਪਰਚਾ ਹੋਊਗਾ, ਕੋਈ ਗੱਲ ਨਹੀਂ। ਆ ਜਿਹੜਾ ਸਹੇੜ ਕੇ ਲਿਆਇਆ, ਆਪੇ ਮੁਲਾਕਾਤਾਂ ਕਰੂ, ਆਪੇ ਕੇਲੇ ਸਿਓ ਦੇ ਕੇ ਆਇਆ ਕਰੂ। ਗੱਲ ਸੁਣ ਲੈ, ਜੇ ਤੁਹਾਡੇ ਤੋਂ ਨਹੀਂ ਨਾ ਬੇਬੇ ਨਿਕਲਦੀ ਉਹ, ਤੇ ਹੁਣ ਤੁਹਾਨੂੰ ਮੈਂ ਕੱਢ ਕੇ ਦਿਖਾਊਂ, ਮੈਨੂੰ ਵੀ ਛੈਣੇ ਵਾਲੀ ਕਹਿੰਦੇ ਆ, ਨਿੱਕੀ ਮੋਟੀ ਨਾ ਜਾਣੀ।
ਕਿੱਦਾਂ ਦੇ ਚਾਹੀਦੇ ਭੈਣ ਜੀ?
ਇਹ ਹਲਕੇ ਹਲਕੇ ਜਿਹੇ ਸੂਟ ਵਿਖਾਓ, ਥੋੜੇ ਮਾੜੇ ਮਾੜੇ ਜਿਹੇ ਸੂਟ।
ਉਹ ਭੈਣ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਓ? ਉਹ ਲੋਕੀ ਕਹਿੰਦੇ ਸਾਨੂੰ ਭਾਰੇ ਭਾਰੇ ਸੂਟ ਵਿਖਾਓ, ਤੁਸੀਂ ਹਲਕੇ ਹਲਕੇ ਕਹੀ ਜਾਣ ਡਏ ਓ।
ਭਾਜੀ, ਗੱਲ ਆ ਨਾ ਕੋਈ, ਤੁਸੀਂ ਹਲਕੇ ਹਲਕੇ ਸੂਟ ਵਿਖਾਓ, ਮੈਂ ਕਹਿਣ ਡਈ ਨਾ ਤੁਹਾਨੂੰ।
ਆਹ ਹਲਕਾ ਕਿਹੜੇ ਬੰਨੇ ਆਏ ਤੇ ਸੋਹਣਾ ਸੂਟ ਆ। ਹਲਕੇ ਹਲਕੇ ਸੂਟ ਵਿਖਾਓ। ਇਹ ਜੇ ਮੈਂ ਲੈਣਾ ਹੋਵੇ ਨਾ ਤੇ ਮੇਰੇ ਵਾਸਤੇ ਸੋਹਣਾ ਵਾ, ਪਰ ਮੈਂ ਲੈਣਾ ਆਪਣੀ ਸੱਸ ਵਾਸਤੇ ਤੇ ਆਪਣੀ ਨਨਾਣ ਵਾਸਤੇ, ਤਾਂ ਕਰਕੇ ਥੋੜੇ ਹਲਕੇ ਹਲਕੇ ਸੂਟ ਚਾਹੀਦੇ ਮੈਨੂੰ। ਆਪ ਪਤਾ ਕਿੱਦਾਂ ਦੇ ਸੂਟ ਲੈ ਕੇ ਆਉਂਦੀ ਮੇਰੇ ਵਾਸਤੇ? ਭਾਜੀ, ਤੁਹਾਨੂੰ ਮੈਂ ਦੱਸਾਂ, ਮੇਰੀ ਨਨਾਣ ਜਿਹੜੀ ਨਾ, ਉਹਨੇ ਆਪਣੇ ਜਦੋਂ ਸੂਟ ਲੈਣ ਜਾਊਗੀ, ਭਾਰੇ ਭਾਰੇ ਬੁਟੀਕਾਂ ਵਾਲੇ ਸੂਟ ਪਾਊ, ਤੇ ਜਦੋਂ ਮੇਰੇ ਲਈ ਸੂਟ ਲੈ ਕੇ ਆਉਣਾ ਹੋਵੇ ਨਾ, ਪਤਾ ਨਹੀਂ ਕਿੱਥੋਂ ਘਸੇ ਘਸੇ ਜਿਹੇ ਕੱਪੜੇ ਲੱਭ ਲਿਆਉਂਦੀ ਆ। ਹੁਣ ਫਿਰ ਮੈਂ ਵੀ, ਮੈਂ ਕਿਹਾ ਮੈਂ ਜੇ ਦੇਣੇ ਤੇ ਮੈਂ ਵੀ ਫਿਰ ਉਹੋ ਜਿਹਾ ਹੀ ਦਊਂਗੀ, ਮੈਂ ਕਿਹਾ ਵਧੀਆ ਸੂਟ ਦਵਾਂ ਉਹਨੂੰ, ਹੈਂ। ਹਾਂ, ਇਹ ਸੂਟ ਜਿੱਦਾਂ, ਹਾਂ, ਇਹ ਵੀ ਵਧੀਆ ਸੂਟ ਆ। ਇਹ ਜਿਹੜਾ ਸੂਟ ਹੈ, ਮੈਂ ਆਪਣੀ ਭਾਬੀ ਨੂੰ ਦੇ ਦੂੰਗੀ, ਹੈਂ। ਉਹਦੇ ਲਈ ਇਹੋ ਜਿਹੇ ਲੈਣੇ ਆ ਆਪਣੀ ਭਾਬੀ ਵਾਸਤੇ, ਥੋੜੇ ਭਾਰੇ ਸੂਟ ਲੈਣੇ, ਫਿਰ ਭਾਬੀ ਸੋਹਣੀ ਲੱਗਣੀ ਚਾਹੀਦੀ ਨਾ। ਵੇਖੋ ਮੈਂ ਕਿੰਨਾ ਸੋਚਦੀ ਆ ਆਪਣੀ ਭਾਬੀ ਬਾਰੇ, ਹਨਾ? ਤੇ ਇੱਕ ਮੇਰੀ ਨਨਾਣ ਆ, ਉਹਨੂੰ ਮਾਸਾ ਫਿਕਰ ਨਹੀਂ ਹੁੰਦੀ ਆਪਣੀ ਭਾਬੀ ਦੀ ਵੀ ਮੇਰੀ ਭਾਬੀ ਸੋਹਣੇ ਸੂਟ ਪਾਵੇ। ਹਾਏ ਵਾਹਿਗੁਰੂ, ਇਹੋ ਜਿਹੀ ਨਨਾਣ ਤੇ ਨਾ ਕਿਸੇ ਨੂੰ ਬਦਦੁਆ ਲੱਗਣ ਤੇ ਹੀ ਮਿਲਦੀ। ਕੱਪੜਾ ਗਰਮੀਆਂ 'ਚ ਪੈ ਜਾਊਗਾ?
ਪਏਗਾ ਗਰਮੀਆਂ।
ਲਾਈਨਿੰਗ ਤੇ ਨਹੀਂ ਲੱਗੂਗੀ ਲਾਈਨਿੰਗ?
ਨਹੀਂ, ਨਹੀਂ, ਬਿਲਕੁਲ ਨਹੀਂ ਲੱਗੂਗੀ।
ਹਾਂ, ਲੈ ਇਹ ਆ ਦੋ ਸੂਟ ਪੈਕ ਭਾਰੇ, ਉਹ ਕਰ ਦੋ ਵੱਖਰੇ। ਉਹ ਮੈਂ ਆਪਣੀ ਭਾਬੀ ਲਈ ਤੇ ਆਪਣੀ ਮੰਮੀ ਨੂੰ ਦੇਣੇ ਆ। ਤੇ ਜਿਹੜੇ ਦੂਜੇ ਦੋ ਸੂਟ ਆ ਨਾ, ਉਹ ਮੇਰੀ ਆਪਣਾ ਇੱਕ ਸੱਸ ਦਾ ਦੇ ਦਿਓ ਤੇ ਇੱਕ ਮੇਰੀ ਨਨਾਣ ਦੇ ਬਰੋਸ਼ੀ ਵਾਲੇ ਕਢਾਏ ਮੈਂ ਕਾਟਨ। ਹੁਣ ਰੇਟ ਜਾਇਜ਼ ਜਾਇਜ਼ ਲਾ ਲਿਓ, ਠੀਕ ਹੈ ਨਾ? ਫਿਰ ਉਹ ਗੱਲ ਮੈਂ ਗੋਲਗੱਪੇ ਖਾਣੇ।
ਅੱਜ ਡੈਡੀ ਮੇਰਾ ਫੋਨ ਤੇ ਲੜ ਪਿਆ ਮੈਨੂੰ।
ਚਲੋ ਕੋਈ ਗੱਲ ਨਹੀਂ, ਡੈਡੀ ਹੈ ਤੇਰਾ।
ਨਾ, ਉਹ ਫੋਨ ਤੇ ਧਮਕਾਉਣ ਲੱਗ ਗਿਆ, ਉਹਦੇ ਵਾਸਤੇ ਕੋਈ ਚੰਗੀ ਗੱਲ ਹੈ ਇਹ?
ਕੋਈ ਗੱਲ ਨਹੀਂ, ਉਹ ਡੈਡੀ ਹੈ ਤੇਰਾ।
ਦੱਸ, ਐਡੀ ਵੱਡੀ ਨੂੰ ਧਮਕਾਉਣ ਲੱਗ ਗਿਆ।
ਮੈਂ ਕਿਹਾ ਕੋਈ ਗੱਲ ਨਹੀਂ, ਉਹ ਡੈਡੀ ਹੈ ਤੇਰਾ।
ਤੂੰ ਮੇਰੀ ਜਮੇ ਪੱਖ ਨਹੀਂ ਲੈਂਦਾ ਪਿਆ, ਬਸ ਇੱਕੋ ਹੀ ਗੱਲ, ਡੈਡੀ ਹੈ ਤੇਰਾ, ਡੈਡੀ ਹੈ ਤੇਰਾ।
ਮੈਂ ਹੁਣੇ ਜਾਨਾ। ਕੰਜਰ, ਬੇਗੈਰਤ, ਘਟੀਆ ਇਨਸਾਨ ਦੀਆਂ ਜੇ ਮੈਂ ਲੱਤਾਂ ਨਾ ਤੋੜੀਆਂ ਨਾ, ਤਾਂ ਉਹ ਵੀ ਕੀ ਯਾਦ ਰੱਖੂ।
ਚੁੱਪ! ਤੇਰੀ ਹਿੰਮਤ ਕਿਵੇਂ ਹੋ ਗਈ? ਉਹ ਡੈਡੀ ਹੈ ਮੇਰਾ, ਡੈਡੀ।
ਮੈਂ ਵੀ ਤਾਂ ਤੈਨੂੰ ਅੱਧੇ ਘੰਟੇ ਤੋਂ ਆਹੀ ਕਹੀ ਜਾਨਾ ਬਈ ਉਹ ਡੈਡੀ ਹੈ ਤੇਰਾ, ਡੈਡੀ।
ਅੱਜ ਡੈਡੀ ਮੇਰਾ
ਅੱਜ ਮੈਨੂੰ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਘਾਟਾ ਪਿਆ ਹੈ, ਬਹੁਤ ਵੱਡਾ ਘਾਟਾ। ਮੈਂ ਬਾਜ਼ਾਰ ਗਈ ਸੀ ਤੇ ਮੈਂ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਇਦਾਂ ਹੋ ਜੂ। ਦੋਸਤੋ, ਮੈਂ ਬਾਜ਼ਾਰ ਗਈ, ਮੈਂ ਉੱਥੇ ਗੋਲਗੱਪੇ ਖਾਧੇ ਤੇ ਪਾਪੜੀ ਮੰਗਣਾ ਹੀ ਭੁੱਲ ਗਈ।
ਪਾਪੜੀ ਮੰਗਣਾ ਹੀ ਭੁੱਲ ਗਈ।
ਪਤਾ ਨਹੀਂ ਮੈਂ ਕਿਵੇਂ ਭੁੱਲ ਗਈ। ਮਿੱਠੀ ਪਾਪੜੀ ਨਹੀਂ ਮੰਗੀ। ਦੁਨੀਆ ਦੇ ਉੱਤੇ ਜੇ ਮੇਰੇ ਤੋਂ ਕੋਈ ਪੁੱਛੇ ਨਾ ਵੀ ਸਭ ਤੋਂ ਔਖਾ ਕੰਮ ਕਿਹੜਾ, ਤੇ ਮੈਂ ਕਹਾਂ ਸਵੇਰੇ ਉੱਠਣਾ। ਮੇਰੇ ਕੋਲ ਦੁਨੀਆ ਦਾ ਸਭ ਤੋਂ ਔਖਾ ਕੰਮ ਕਰਾ ਲਓ, ਪਰ ਸਵੇਰੇ ਨਾ ਉਠਾਓ। ਸਵੇਰੇ ਉੱਠਣ ਲਈ ਮੈਨੂੰ ਨਹੀਂ ਕਹਿਣਾ। ਜਿਹੜੀ ਕਹਿੰਦੇ ਨਾ ਮੌਤ ਪੈ ਜਾਣੀ ਮੌਤ, ਉਹ ਮੈਨੂੰ ਉਦੋਂ ਹੀ ਪੈ ਜਾਂਦੀ ਜਦੋਂ ਮੈਨੂੰ ਕੋਈ ਕਹਿ ਜਾਂਦਾ ਕੱਲ ਤੜਕੇ ਉੱਠਣਾ ਈ। ਤੜਕੇ ਉੱਠਣਾ ਯਾਰ, ਕਿਉਂ ਤੜਕੇ ਉੱਠਣਾ ਵਾ? ਮਤਲਬ ਕੀ, ਕਿਉਂ? ਜਿਹੜਾ ਕੰਮ 8 ਵਜੇ ਤੋਂ ਬਾਅਦ ਵੀ ਹੋ ਸਕਦਾ ਵਾ, ਉਹ ਤੁਸੀਂ 6 ਵਜੇ ਉੱਠ ਕੇ ਕਿਉਂ ਕਰਨਾ? ਮੈਨੂੰ ਸਮਝ ਨਹੀਂ ਆਉਂਦੀ ਹੈ। ਮੈਂ ਤੇ ਪਤਾ ਨਹੀਂ ਕਿੰਨੇ ਚਿਰ ਬਾਅਦ ਸਵੇਰੇ ਉੱਠੀ ਤੇ ਮੈਨੂੰ ਪਤਾ ਤੇ ਮੈਂ ਉੱਠ ਕੇ ਵੇਖਿਆ ਵਾ ਵੀ ਸਵੇਰ ਏਦਾਂ ਦੀ ਹੁੰਦੀ ਆ, ਨਹੀਂ ਤੇ ਹਮੇਸ਼ਾ ਦੁਨੀਆ ਤੇ ਮੈਂ ਨਿਕਲਿਆ ਹੋਇਆ ਸੂਰਜ ਹੀ ਵੇਖਿਆ ਵਾ ਵੀ। ਪਤਾ ਨਹੀਂ ਕਿਉਂ ਲੋਕੀ ਸਵੇਰੇ ਉੱਠਦੇ ਨਹੀਂ ਵੀ। ਹੁਣ ਚਾਹ ਪਿਆ ਦਿਓ ਕਿਤੇ ਰੋਕ ਕੇ। ਖਾ ਲਿਆ।
ਚਲੋ ਭਾਈ, ਤੁਸੀਂ ਮਤਲਬ ਦੀ ਗੱਲ ਕਰੋ ਵੀ ਕੀ।
ਭਾਈ, ਮਤਲਬ ਦੀ ਕਿ ਕੂਲਰ ਮੈਨੂੰ ਚਾਹੀਦੇ ਨੇ ਆਪਣਾ, ਕਿੰਨੇ ਕਮਰੇ ਆ? ਹਾਂ, ਇੱਕ ਕਮਰਾ।
ਯਾਰ, ਬੜੇ ਕਮਰੇ ਗਿਣਾਏ ਹੋ, ਇੱਕ ਕਮਰਾ।
ਇੱਕ 'ਚ ਹੀ ਲੱਗਣਾ ਵਾ, ਬਾਅਦ 'ਚ ਜਦੋਂ ਕੰਧਾਂ ਕੱਢੀਆਂ ਉਧਰ ਆਪੇ ਹੀ ਚਲੀ ਜਾਏਗੀ ਹਵਾ ਠੰਡੀ।
ਇੱਕ ਕਨਾਲ 'ਚ ਇੱਕ ਕਮਰਾ ਹੀ ਬਣਾਇਆ ਤੁਸੀਂ?
ਹੌਲੀ ਹੌਲੀ ਹੈ ਨਾ, ਮਹਿੰਗਾਈ ਦੇਖੋ ਨਾ ਕਿੰਨੀ, ਮਟੀਰੀਅਲ ਕਿੰਨਾ ਮਹਿੰਗਾ ਹੋ ਗਿਆ।
ਨਹੀਂ, ਤੁਸੀਂ ਹੌਲੀ ਹੌਲੀ ਵੀ ਕਿੰਨੀ ਸ਼ਤੌਤ ਕਰ ਲਈ ਆ, ਇੱਕ ਕਮਰਾ ਹੀ ਪਾ ਲਿਆ ਤੁਸੀਂ, ਹੈਂ?
ਨਹੀਂ, ਅਜੇ ਸ਼ੁਰੂ ਕੀਤਾ ਨਾ, ਮੈਂ ਕਹਿੰਦਾ ਚਲੋ ਗਰਮੀਆਂ ਤੇ ਕੱਢੀਏ ਨਾ।
ਇਹ ਜਿਉਂ ਦਾ ਪਾਕਿਸਤਾਨ ਬਣਿਆ, ਪਹਿਲਾ ਕਮਰਾ ਤੁਸੀਂ ਪਾਇਆ ਲੱਗਦਾ।
ਪਾਣੀ ਕਿਹੜਾ ਪਾਉਣਾ ਇਹ 'ਚ? ਨੈਸਲੇ ਦਾ ਪਾਉਣਾ, ਨਲਕੇ ਦਾ ਜਾਂ ਖੂਹ ਦਾ, ਕਿਹੜਾ ਪਾਣੀ ਪਾਈਏ ਬਿਹਤਰ ਰਹੇਗਾ?
ਓ ਯਾਰ, ਕਿਹੜਾ ਪਾਣੀ ਪਾਉਣਾ? ਘਰਾਂ ਦਾ ਪਾਣਾ, ਨੈਸਲੇ ਦਾ ਪਾਣੀ ਤੂੰ। ਇੱਕ ਕਮਰਾ ਵਾ ਤੁਹਾਡੇ ਕੋਲ, ਤੁਸੀਂ ਕੋਈ ਛੱਤ ਪਾਓ, ਨੈਸਲੇ ਦੇ ਪੈਸੇ ਖਰਚ।
ਮੇਰੇ ਵਾਲਾ ਵੀ 20 ਵਾਰੀ ਰੁੱਸ ਕੇ ਗਿਆ ਵਾ। ਐਂ ਦਿੰਦੇ ਆ ਵੀ ਧੱਕੇ ਧੁੱਕੇ ਖਾ ਕੇ। ਹਾਂ।
ਠੀਕ ਕਹਿ ਰਹੀ ਆ ਭਾਬੀ, ਬਾਹਰ ਗਏ ਹੋਣੇ ਦਾਰੂ ਡੱਫਣ। ਜਦ ਤੱਕ ਆਪਣੀ ਮਰਜ਼ੀ ਦੇ ਚਾਰ ਚਾਰ ਪੈਗ ਨਾ ਲਾ ਲੈਣ ਨਾ, ਇਹਨਾਂ ਨੂੰ ਕਿੱਥੇ ਆਉਂਦਾ ਸਵਾਦ?
ਨਹੀਂ ਭੂਆ, ਮੈਨੂੰ ਤਾਂ ਡਰ ਆ ਕਿ ਇਹਨਾਂ ਨੂੰ ਕੋਈ ਗੋਰੀ ਨਾ ਪਸੰਦ ਕਰ ਲਵੇ।
ਇਹਨੂੰ ਕਰ ਲੂ ਕੋਈ ਗੋਰੀ ਪਸੰਦ? ਇਹਨੂੰ ਤਾਂ ਚਮਗਿੱਦੜ ਜੇ ਨੂੰ ਅਸੀਂ ਮਸਾਂ ਪਸੰਦ ਕੀਤਾ ਸੀ।
ਹਾਏ ਨੀ, ਪਰ ਜੇ ਉਹ ਨਾ ਮੁੜ ਕੇ ਆਏ ਤੇ ਫਿਰ ਕੀ ਕਰਾਂਗੇ?
ਆਹੋ ਨੀ, ਉੱਥੇ ਵੀ ਕਹਿੰਦੇ ਸੀ ਅਖੇ ਆਪਦੀਆਂ ਕੁੜੀਆਂ ਵਾਸਤੇ ਹੋਰ ਮੁੰਡੇ ਲੱਭ ਲਿਓ। ਨੀ ਹੁਣ ਕਿੱਥੇ ਲੱਭਣੇ ਐ? ਮੈਂ ਤਾਂ ਸੋਚਦੀ ਸੀ ਜਵਾਕ ਵਿਆਹ ਕੇ ਸੁਰਖਰੂ ਹੋ ਗਈ, ਕਿਤੇ ਦੁਬਾਰਾ ਨਾ ਵਿਆਹੁਣੀਆਂ ਪੈ ਜਾਣ।
ਕਾਲੀ ਜੀਭ ਵਾਲੀਏ, ਛੁਪ ਛੁਪ ਬੋਲ। ਲੋਕਾਂ ਦੀਆਂ ਭੈਣਾਂ ਨਿਕਲਦੀਆਂ 20 ਵਾਰੀ ਸੁਣੀਆਂ ਨੇ, ਪ੍ਰਾਹੁਣੇ ਭੱਜੇ ਸੁਣਿਆ ਕਦੇ ਕਿਸੇ ਨੇ? ਭੈਣ, ਭੂਆ, ਕਿਹੋ ਜਿਹੇ ਲੱਭੇ ਨੇ ਪ੍ਰਾਹੁਣੇ ਤੁਸੀਂ ਇਹ?
ਅਸੀਂ ਨਹੀਂ, ਇਹ ਐਟਮਾਂ ਤੁਸੀਂ ਓ ਲੱਭ ਕੇ ਦਿੱਤੀਆਂ ਨੇ।
ਹੇ ਉੱਤੇ ਵਾਲਿਆ, ਮੈਨੂੰ ਕਾਰ ਦੇ ਦੇ, ਮੈਨੂੰ ਪੈਸੇ ਦੇ ਦੇ, ਪੈਸਾ ਹੀ ਪੈਸਾ ਹੋਵੇ, ਕੋਠੀ ਹੋਵੇ, ਕਾਰਾਂ ਹੋਣ, ਤਰੱਕੀ ਹੋਵੇ, ਕਿੰਨੇ ਹੀ ਸੂਟ ਹੋਣ, ਹੇ ਉੱਤੇ ਵਾਲਿਆ।
ਮੈਡਮ, ਉੱਤੇ ਵਾਲਾ ਤੇ ਆਪ ਦਿਹਾੜੀਆਂ ਕਰਨ ਡਿਆ।
ਹਾਂ, ਤੈਨੂੰ ਕਿਹਾ ਭੂਤਨੀ ਕੁੱਤੀਏ, ਕਿੱਥੇ ਸਾਡੇ ਘਰ ਨੂੰ ਉਜਾੜਨ ਆ ਗਈ?
ਚੂ ਕੁੱਤੀ, ਓਈ ਮੂਈ ਚਿੱਕੀ ਪੂਈ।
ਹਾਏ ਚੀਨੀ ਚਗਾਲ ਨੀ, ਤੇਰੀ ਚਿੱਕੀ ਪੂਈ, ਤੇਰੀ ਮਾਂ ਦੀ ਚਿੱਕੀ ਪੂਈ, ਤੇਰੀ ਭੈਣ ਦੀ ਚਿੱਕੀ ਪੂਈ, ਤੁਹਾਡੇ ਖਾਨਦਾਨ ਦੀ ਚਿੱਕੀ ਪੂਈ। ਨੀ ਮੈਂ ਤਾਂ ਲੱਤ ਤੇ ਲੱਤ ਧਰ ਕੇ ਪਾੜ ਦੂੰ ਚੁੜੈਲ ਜਨਾਨੀ ਨੂੰ।
ਓਈ ਮੂਈ ਚਿੱਕੀ ਪੂਈ।
ਖੜ ਜਾ, ਤੇਰੀ ਚਿੱਕੀ ਪੂਈ ਨੂੰ ਲਾਵਾਂ ਅੱਗ। ਆ ਜਾ।
ਆ ਬਾਕੀ ਸਭ ਤਾਂ ਠੀਕ ਹੈ, ਆ ਤੁਹਾਡੀ ਸੱਸ ਜਾਨ ਕਿਹੋ ਜਿਹੇ ਨੇ?
ਹਾਏ ਹਾਏ ਭੈਣੇ, ਸੱਸਾਂ ਨਾਲ ਜਾਨ ਕੌਣ ਲਾਉਂਦਾ ਹੈ?
ਹਾਂ ਸੱਚ, ਮੈਂ ਵੀ ਦੇਖਿਆ ਤੁਹਾਡੇ ਡਰਾਮਿਆਂ 'ਚ ਅੰਮੀ ਜਾਨ, ਚਾਚੀ ਜਾਨ, ਭਾਬੀ ਜਾਨ, ਆ ਸੱਸ ਜਾਨ ਨਹੀਂ ਸੁਣਿਆ ਕਦੇ।
ਇਹ ਵੀ ਫੈਸਲਾ ਕਿਸੇ ਸਿਆਣੇ ਨੇ ਲਿਆ ਹੋਣਾ ਵੀ ਕਿਹਦੇ ਨਾਲ ਜਾਨ ਲਾਉਣਾ ਤੇ ਕਿਹਦੇ ਨਾਲ ਜਾਨ ਨਹੀਂ ਲਾਉਣਾ।
ਤੁਹਾਡੇ ਵੱਲ ਲਾਉਂਦੇ ਨੇ?
ਨਾ, ਸਾਡੇ ਵੱਲ ਸਿਆਣੇ ਹੈ ਨਹੀਂ।
ਅੱਛਾ, ਸੱਸਾਂ ਉਧਰ ਵੀ ਕਪੱਤੀਆਂ ਹੀ ਹੁੰਦੀਆਂ ਨੇ?
ਤੂੰ ਪੁੱਛ ਨਾ ਭੈਣੇ, ਬਾਹਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਸੱਸਾਂ ਦੀਆਂ। ਮੈਂ ਸੁਣਿਆ ਜ਼ਿਆਦਾ ਗੱਲਾਂ ਕਰਨ ਨਾਲ ਇਹਨਾਂ ਦੀ ਉਮਰ ਵੱਧਦੀ ਆ।
ਆ ਇਹਨਾਂ ਦੀ ਗੱਲਾਂ ਕਰ ਕਰਕੇ ਸਾਡਾ ਸਿਰ ਦੁਖਣ ਲੱਗ ਪਿਆ।
ਆਹੋ।
ਤੇ ਇਹਨਾਂ ਦਾ ਕੀ ਗਿਆ?
ਚੱਲ ਠੀਕ ਹੈ, ਸੌਂ ਜਾ।
ਹਾਂ, ਸੌਂ ਜਾ।
ਵਾਹਿਗੁਰੂ, ਕੋਈ ਸੁਪਨਾ ਆ ਜਾਏ ਪਰ ਸੱਸ ਦਾ।
ਮੈਂ ਆ ਕੁੰਡਲੀਆਂ ਕੰਡਲੀਆਂ ਮਿਲਾਉਣ ਵਾਲਿਆਂ ਦੀ ਮਕਾਨ ਨਹੀਂ ਜਾਂਦਾ। ਜੇ ਤੂੰ ਕਿਸੇ ਦੀ ਧੀ ਭੈਣ ਵੀ ਕੱਢ ਲਿਆਵੇਂ, ਇੰਨੀ ਨੱਕ ਉਦੋਂ ਨਹੀਂ ਵੱਢੀ ਜਾਣੀ ਜਿੰਨੀ ਆ ਕੁੱਤਾ ਵਿਆਹੁਣ ਨਾਲ ਵੱਢੀ ਜਾਣੀ ਆ।
ਲੈ ਉਹ ਡੈਡੀ, ਆਪਾਂ ਕਿਹੜਾ ਬੈਂਡ ਬਾਜੇ ਦੇ ਨਾਲ ਕੁੱਤਾ ਘਰੇ ਲੈ ਕੇ ਆਉਣਾ? ਨਾਲੇ ਸਿਰਫ 21 ਦਿਨਾਂ ਦੀ ਤਾਂ ਗੱਲ ਹੈ।
ਹੋਰ ਕੀ, ਵਿਆਹ ਕਰਾ ਕੇ ਇਹਨਾਂ ਨੂੰ 21 ਦਿਨਾਂ ਵਾਸਤੇ ਬਾਹਰ ਦੀ ਬਾਹਰ ਹਨੀਮੂਨ ਤੇ ਭੇਜ ਦਿੰਦੇ ਆ। ਆਉਂਦੇ ਨੂੰ ਮਰੀ ਮਰਾਈਏ ਆਊ।
ਹੋਰ ਸਾਰੇ ਸਿਆਪੇ ਤੇਰੇ ਹੀ ਪਏ ਹੋਏ ਆ। ਤੂੰ ਹੀ ਘੜੀ ਮੁੜੀ ਮਾਂ ਨੂੰ ਹਰਿਆਣੇ।
ਮੈਂ ਨਹੀਂ ਰੁਕਦਾ, ਮੈਂ ਤਾਂ ਜਾਊਂਗਾ। ਹੁਣ ਤੁਹਾਨੂੰ ਦੱਸਤਾ ਮੈਂ। ਤੁਸੀਂ ਤਾਂ ਘਰੇ ਬੁਲਾ ਕੇ ਬੰਦੇ ਦੀ ਬੇਇੱਜ਼ਤੀ ਕਰਦੇ ਹੋ। ਪਹਿਲਾਂ ਤੁਸੀਂ ਉਹ ਵਿੰਗੀਆਂ ਜਿਹੀਆਂ ਜਲੇਬੀਆਂ ਮੇਰੇ ਮੂਹਰੇ ਧਰਤੀਆਂ, ਫਿਰ ਉਹ ਫਿੱਕੇ ਜਿਹੇ ਗੁਲਾਬ ਜਾਮਣ ਮੇਰੇ ਮੱਥੇ ਮਾਰੇ ਤੁਸੀਂ।
ਚਟਨੀ ਨਾਲ ਗੁਲਾਬ ਜਾਮਣਾ ਖਾਏਗਾ, ਫਿਰ ਫਿੱਕੀਆਂ ਹੀ ਲੱਗਣੀਆਂ।
ਸੱਚੀ ਗੱਲ ਹੈ।
ਆ ਦੇਖ, ਤੇਰੇ ਅੱਗੇ ਹੱਥ ਜੋੜੇ ਛੋਟੇ ਪ੍ਰਾਹੁਣਿਆ, ਐ ਨਹੀਂ ਕਰੀਦਾ।
ਮੈਂ ਕਹਿਤਾ ਨਾ ਮੈਂ ਜਾਊਂਗਾ ਤਾਂ ਮੈਂ ਜਾਊਂਗਾ। ਤੁਹਾਡੇ ਕੋਲ ਚੰਗੇ ਬੰਦੇ ਦੀ ਕਦਰ ਹੀ ਨਹੀਂ ਹੈ, ਮਲੰਗ ਬੰਦੇ ਪਿੱਛੇ ਸਾਰੇ ਪੂਸਾਂ ਹਿਲਾਈ ਜਾਂਦੇ ਹੋ ਤੁਸੀਂ।
ਨਾ ਪੁੱਤ ਨਾ, ਐ ਨਾ ਜਾ, ਦੋ ਦਿਨਾਂ
ਨਾ ਜਾ, ਮੈਂ ਮਾਫੀ ਮੰਗ ਲੈਣੀ ਹੈ ਤੇਥੋਂ।
ਮੰਗ ਲਓ ਮਾਫੀਆਂ, 100 ਵਾਰ ਮੰਗ ਲਓ। ਪਹਿਲਾਂ ਰਿਸ਼ਤਾ ਕਿ ਲਿਆ ਚਾਚੇ ਤੋਂ।
ਮੈਂ ਕਿਹਾ ਜੀ ਮੰਨ ਜੋ, ਕਿਉਂ ਜਿੱਦ ਕਰਦੇ ਹੋ? ਮਸਾਂ ਮਸਾਂ ਤੇ ਮੇਰੇ ਵੀਰਾਂ ਦਾ ਵਿਆਹ ਆਇਆ, ਤੇ ਨਾਲੇ ਕਹਿੰਦੇ ਨੇ ਕਲੇਸ਼ ਕਰਨ ਨਾਲ ਨਾ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਹੈ।
ਤੂੰ ਉਰੇ ਰਹਿਣਾ ਤਾਂ ਭਾਵੇਂ ਦੀ ਪੱਕੀ ਰਹਿ ਜਾ, ਮੈਂ ਤਾਂ ਹੁਣ ਦਾ ਗਿਆ, ਮੈਂ ਨਹੀਂ ਮੁੜਦਾ, ਮੈਂ ਤਾਂ ਚੱਲਿਆ।
ਉਹ ਨਾ ਨਾ, ਦੇਖ, ਉਹ ਏਦਾਂ ਨਹੀਂ ਕਰੀਦਾ ਹੁੰਦਾ। ਉਹ ਦੇਖ ਦੇਖ, ਪੈਰੀਂ ਹੱਥ ਲਾ ਲੈ।
ਮੈਂ ਜਾਣਾ ਬਸ।
ਖੜੇ ਖੜੇ।
ਮੈਂ ਜਾਊਂਗਾ, ਮੈਂ ਜਾਊਂਗਾ ਤਾਂ ਜਾਊਂਗਾ।
ਸਾਰੇ ਤੈਨੂੰ ਰੋਕ ਰਹੇ ਹੈ, ਮੰਨ ਜਾ।
ਮੈਂ ਤਾਂ ਜਾਊਂਗਾ, ਕਹਿ ਜਾਊਂਗਾ ਤਾਂ ਜਾਊਂਗਾ ਬਸ।
ਬਸ ਜਾ ਫਿਰ।
ਹਾਂ। ਚੱਲ ਫੇਰ ਜੇ ਇੰਨੇ ਹਾੜੇ ਕੱਢਦੇ ਹੋ ਤਾਂ ਰੁਕ ਜਾਨਾ। ਉਹ ਮੈਂ ਤੁਹਾਨੂੰ ਦੱਸਦਾ, ਮੈਂ ਬੰਦਾ ਬਹੁਤ ਅਣਖੀ ਆ। ਕਾਹੇ ਤਾਂ ਅਸੀਂ ਜਾਣਾ, ਇਹਦਾ ਮੈਂ ਜਾਂਦਾ। ਇਹਦਾ ਚਾਚੇ ਨੇ ਬਸ ਗੁੱਟ ਫੜ ਕੇ ਰੋਕ ਲਿਆ, ਰੁਕ ਗਏ।
ਬੇਬੇ, ਮੈਨੂੰ ਲੱਗਦਾ ਜ਼ਮੀਨ ਆਪਣੇ ਹੱਥੋਂ ਗਈ।
ਕਿਉਂ ਪੁੱਤ, ਕੋਈ ਜਵਾਕ ਹੋਣ ਵਾਲਾ ਉਹਨਾਂ ਦੇ ਘਰੇ? ਕੋਈ ਖੁਸ਼ਖਬਰੀ ਆ?
ਬੇਬੇ, ਕੋਈ ਖੁਸ਼ਖਬਰੀ ਨਹੀਂ, ਬਸ ਉਹ ਚਲਾਕ ਬੜੇ ਨੇ।
ਹਾਏ ਹਾਏ ਵੇ, ਤੂੰ ਤੇ ਤਰਾਹ ਹੀ ਕੱਢਤਾ ਸੀ। ਵੇ ਪੁੱਤ, ਵੇ ਆਪਾਂ ਘੱਟ ਚਲਾਕ ਆ? ਪੂਰੇ 50 ਕਿੱਲੇ ਜ਼ਮੀਨ ਆ, ਕਿਸੇ ਤਰ੍ਹਾਂ ਵੱਡੀ ਮੰਮਾ ਬਣਾ ਲਾ ਉਹਨੂੰ।
ਠੀਕ ਆ ਬੇਬੇ, ਮੈਂ ਕੁਝ ਕਰਦਾ, ਪਰ ਮੇਰੇ ਤੋਂ ਇਹ ਸਕੂਲ ਦਾ ਜੱਬ ਨਹੀਂ ਹੋਣਾ।
ਨਾ ਜਾਈ ਸਕੂਲ, ਸਕੂਲਾਂ 'ਚ ਕੀ ਰੱਖਿਆ ਹੋਇਆ?
ਕਿਉਂ ਨਹੀਂ ਤੂੰ ਜਾਣਾ ਸਕੂਲ ਓਏ?
ਉਹ ਤੂੰ ਚੁੱਪ ਕੀਤਾ ਰਹਿ, ਉਹਨੂੰ ਬਣਾ ਲਾ ਡੀਸੀ। ਪੁੱਤ ਛੇਤੀ ਕੁਛ ਕਰ ਲਾ, ਹਾਲੇ ਤਾਂ ਤੂੰ ਗੱਲੂ ਮੋਲੂ ਜਿਹਾ ਏਂ। ਵੱਡਾ ਹੋ ਕੇ ਤੇ ਮੈਨੂੰ ਵੀ ਚੰਗਾ ਨਹੀਂ ਲੱਗਣਾ। ਮੈਨੂੰ ਤੇ ਡਰ ਆ ਕਿਤੇ ਦੂਜਾ ਕੰਮ ਹੀ ਨਾ ਕਰ ਲੈਣਾ।
ਮਾਤਾ, ਤੂੰ ਟੈਨਸ਼ਨ ਨਹੀਂ ਲੈਣੀ ਤੁਸੀਂ।
ਹਾਂ ਦੱਸ।
ਮਾਤਾ, ਉਹ ਮਾਤਾ,
ਸਤਿ ਸ਼੍ਰੀ ਅਕਾਲ ਬੀਜੀ।
ਤੂੰ ਮੈਨੂੰ ਇਹ ਦੱਸ ਵੀ ਇਹ ਗਾਹਕ ਹੈ ਜਾਂ ਵਗਾਰ ਹੈ ਕੋਈ?
ਨਹੀਂ ਨਹੀਂ ਮਾਤਾ, ਇਹਦਾ ਨਾਮ ਪਲਕ ਹੈ।
ਚੱਲ ਨਾ ਤੋਂ ਮੈਂ ਕੀ ਲੈਣਾ ਹੈ, ਘਰਦਿਆਂ ਨੇ ਕੁਝ ਸੋਚ ਕੇ ਰੱਖਿਆ ਹੋਊ। ਤੂੰ ਗੱਲ ਦੱਸ।
ਮਾਤਾ, ਤੂੰ ਇਹ ਸਮਝ ਲੈ ਬਸ ਕਿ ਰੋਟੀਆਂ ਪਕਾਉਣ ਵਾਲੀ ਆ ਗਈ।
ਬੇ ਨਾ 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 ਨਾ, ਇਹ ਤਾਂ ਨਹੀਂ ਹੋਣਾ ਤੰਦੂਰੀਏ ਵਾਲਾ ਕੰਮ। ਇਹ ਦੱਸ ਭਲਾ ਕਿੱਥੋਂ ਲਾ ਲੂ ਰੋਜ਼ 200 ਬੰਦਿਆਂ ਦੀ ਰੋਟੀ?
ਨਾ ਨਾ ਮਾਤਾ, ਇਹਨੇ 200 ਬੰਦੇ ਦੀ ਨਹੀਂ ਲਾਉਣੀ, ਇਹਨੇ ਬਸ ਦੋ ਬੰਦਿਆਂ ਦੀ ਰੋਟੀ ਲਾਉਣੀ ਹੈ, ਤੇਰੀ ਤੇ ਮੇਰੀ ਓਨਲੀ। ਮਤਲਬ ਇਹ ਤੇਰੀ ਹੋਣ ਵਾਲੀ ਨੂੰਹ ਹੈ।
ਨੀ ਮੈਂ ਸਦਕੇ ਮੈਂ ਵਾਰੀ। ਧੀਏ, ਤੈਨੂੰ ਇਹਦੇ ਬਾਰੇ ਪਤਾ ਨਾ ਸਾਰਾ ਕੁਝ?
ਹਾਂਜੀ ਬੀਜੀ।
ਫੇਰ ਵੀ ਮੰਨ ਗਈ?
ਕੀ ਕਿਹਾ? ਮੇਰੇ ਮੁੰਡੇ ਨੇ ਵਿਆਹ ਕਰਵਾ ਲਿਆ?
ਸ਼ੁਕਰ ਹੈ ਕੋਰਟ 'ਚ ਦੇਖ ਲਿਆ ਕਿਸੇ ਨੇ, ਪਰ ਮੁੰਡੇ ਨੇ ਜੋ ਕੀਤਾ ਸਹੀ ਕੀਤਾ। ਤੁਹਾਡੀਆਂ ਸਾਰੀਆਂ ਹਰਕਤਾਂ ਦਾ ਪਤਾ ਲੱਗ ਗਿਆ।
ਡੈਡੀ, ਲੱਗਦਾ ਇਹਨਾਂ ਨੂੰ ਘੋੜੇ ਵਾਲੀ ਗੱਲ ਦਾ ਪਤਾ ਲੱਗ ਗਿਆ।
ਜੇ ਨਹੀਂ ਵੀ ਪਤਾ ਲੱਗਿਆ ਨਾ, ਤੂੰ ਹੁਣ ਪਤਾ ਲਾ ਦੇ। ਘਰ ਦਾ ਭੇਤੀ ਨਾ। ਬੀਬਾ ਜੀ, ਤੁਹਾਨੂੰ ਭੱਜ ਕੇ ਕੋਰਟ ਮੈਰਿਜ ਕਰਾਉਣ ਦੀ ਕੀ ਲੋੜ ਸੀ, ਜਦ ਵਿਆਹ ਲਈ ਤਾਂ ਮੈਂ ਮੰਨਿਆ ਹੋਇਆ ਸੀ।
ਹੋਰ ਕੀ, ਤੁਸੀਂ ਤਾਂ 6 ਜਗ੍ਹਾ ਹੋਰ ਵੀ ਮੰਨੇ ਹੋਏ ਸੀ।
ਕੀ ਕਿਹਾ? ਮੈਂ ਮੰਨਿਆ ਹੋਇਆ ਸੀ 6 ਜਗ੍ਹਾ?
ਆਹੋ, ਮੁੰਡੇ ਨੇ ਸਭ ਕੁਝ ਦੱਸਤਾ ਮੈਨੂੰ। ਮੁੰਡਾ ਉੱਥੇ ਵੀ ਹੋਣਾ ਸੀ ਨਾ ਜਿੱਥੇ ਦਾਜ ਦਹੇਜ ਵੱਧ ਮਿਲਦਾ।
ਉਹ ਤੁਸੀਂ ਦਹੇਜ ਦੀ ਗੱਲ ਕਰਦੇ ਹੋ, ਇਹਨਾਂ ਸਾਲਿਆਂ ਨੂੰ ਕੋਈ ਆਪਣੀ ਕੁੜੀ ਨਾ ਦੇਵੇ।
ਡੈਡੀ ਆਇਆ ਗਿਆ ਤਾਂ ਦੇਖ ਲਿਆ ਕਰੋ, ਹਰ ਵਾਰੀ ਤੋੜਾ ਸਾਡੇ ਤੇ ਝਾੜ ਦਿੰਦੇ ਹੋ।
ਨਾ ਤੋੜਾ ਝਾੜਨ ਨੂੰ ਮੈਂ ਸਾਲਿਆ ਢੋਲਕੀ ਵਜਾ ਰਿਹਾ? ਨਾਲੇ ਤੂੰ ਘੱਟ ਕਰਦਾ ਆਏਗਾ ਇੱਥੇ। ਸਾਈਕਲ ਤੇ ਕੁੱਤੇ ਫੇਲ ਹੋ ਸਕਦੇ ਆ, ਪਰ ਤੇਰੇ ਕਦੇ ਨਹੀਂ ਹੋ ਸਕਦੇ। ਭੁੱਲਰ ਸਾਹਿਬ।
ਹਾਂਜੀ।
ਰੱਬ ਦਾ ਦਿੱਤਾ ਭਾਵੇਂ ਸਾਡੇ ਕੋਲ ਬਹੁਤ ਘੱਟ ਹੈ, ਪਰ ਮੈਂ ਦਹੇਜ ਵਰਗੀ ਲਾਹਣਤ ਦੇ ਕੋਲ ਦੀ ਨਹੀਂ ਲੰਘਦਾ।
ਮਿਸਟਰ ਭੁੱਲਰ, ਗੱਲ ਖਤਮ, ਹੁਣ ਐਫਡੀ ਤੜਾ ਕੇ ਮੇਰੇ ਨਾਲ ਕਰ ਦਿਓ।
ਲਓ ਜੀ, ਆ ਤਾਂ ਜੁਗ ਨੂੰ ਜੁਗ ਟੱਕਰ ਗਿਆ।
ਚੰਗਾ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਚੱਲਿਆ ਥੋੜੀ ਹੈ, ਸੋਫਾ ਚੈੱਕ ਕਰ ਰਹੇ ਹਾਂ। ਬੈੱਡ ਤੇ ਸੋਫੇ ਵਧੀਆ ਦਿੱਤੇ।
ਹਾਂ, ਪਰ ਜੇ ਆਇਆ ਗਿਆ ਜ਼ਿਆਦਾ ਰਿਹਾ ਨਾ ਜੀ, ਛੇਤੀ ਖਰਾਬ ਹੋ ਜਾਣਗੇ।
ਤੁਹਾਡੇ ਕਿਹੜਾ ਕੋਈ ਆਂਦਾ ਹੈ? ਅੱਛਾ, ਉਹ ਵੈਸੇ ਇਹ ਤੁਹਾਡੀ ਗੱਡੀ ਦੀ ਛੱਤ ਖੁੱਲਦੀ ਹੈ?
ਸਾਡੇ ਵਾਲੀ ਤਾਂ ਸਾਰੀ ਖੁੱਲੀ ਪਈ ਆ।
ਹਾਂ, ਮਤਲਬ?
ਨਹੀਂ, ਡੈਡੀ ਦੇ ਕਹਿਣ ਦਾ ਮਤਲਬ ਹੈ ਵੀ ਉਹ ਡਿੱਗੀ ਵੀ ਖੁੱਲਦੀ ਹੈ, ਤਾਕੀਆਂ ਵੀ ਖੁੱਲਦੀਆਂ, ਬੋਨਟ ਵੀ ਖੁੱਲਦਾ, ਉਹ ਬਸ ਉਹ ਇਕੱਲੀ ਛੱਤ ਨਹੀਂ ਖੁੱਲਦੀ। ਫੁੱਫੜ ਜੀ, ਕਾਹਦੀ ਕਾਹਲੀ ਹੈ, ਅਗਲੀ ਵਾਰੀ ਆਉਂਗੇ ਤੁਸੀਂ ਦੇਖ ਲਿਓ।
ਹੁਣ ਆਏ ਤਾਂ ਹੋਏ ਹੈ, ਗੱਡੀ ਤਾਂ ਦੇਖ ਕੇ ਜਾਵਾਂਗੇ ਪੁੱਤ।
ਅਗਲਿਆਂ ਦਾ ਨਹੀਂ ਪਤਾ ਨਾ ਵੀ ਕਦੋਂ ਵਾਪਸ ਆਉਣਗੇ।
ਓਏ, ਇਹ ਤੋਂ ਚੰਗਾ ਤਾਂ ਮੈਂ ਗੁਆਂਢੀਆਂ ਦਾ ਫੁੱਫੜ ਹੁੰਦਾ, ਘੱਟੋ ਘੱਟ ਅੱਜ ਨਵੀਂ ਗੱਡੀ ਦਾ ਝੂਟਾ ਤਾਂ ਮਿਲ ਜਾਂਦਾ ਮੈਨੂੰ।
ਬੇਟੇ, ਸਕੂਟਰ ਦੀ ਚਾਬੀ ਚੱਕ ਤੇ ਫੁੱਫੜ ਨੂੰ ਝੂਟਾ ਦੇ ਕੇ ਆ, ਕਿਤੇ ਉਹ ਹੀ ਨਾ ਤੁਹਾਡੀ ਭੂਆ ਨੂੰ ਛੱਡ ਜਵੇ।
ਚਲੋ ਫੁੱਫੜ ਜੀ।
ਉਹ ਤੂੰ ਮਰ।